ਉਹ ਸੁਣੋ ਜੀ, ਸਾਡੇ ਚਾਚਾ ਜੀ, ਜਿਨ੍ਹਾਂ ਦੇ ਦੰਦ ਸਾਲਾਂ ਤੋਂ ਰਿਟਾਇਰ ਹੋਏ ਪਏ ਸਨ, ਨਾ ਉਹ ਚੰਗੀ ਤਰ੍ਹਾਂ ਖਾ ਸਕਦੇ, ਨਾ ਹੀ ਹੱਸ ਸਕਦੇ। ਇੱਕ ਦਿਨ ਚਾਚੀ ਨੇ ਉਹਨਾਂ ਲਈ ਨਵੇਂ ਨਕਲੀ ਦੰਦ ਆਨਲਾਈਨ ਮੰਗਵਾ ਲਏ। ਪਿੰਡ 'ਚ ਰੌਲਾ ਪੈ ਗਿਆ, ਚਾਚਾ ਜੀ ਨੇ ਦੰਦ ਲੈ ਲਏ, ਰੱਬ ਰੱਖੇ ਪਿੰਡ ਦੀ ਖੈਰ। ਜਦੋਂ ਚਾਚਾ ਜੀ ਨੇ ਪਹਿਲੀ ਵਾਰੀ ਦੰਦ ਪਾਏ, ਮੂੰਹ ਖੁੱਲ੍ਹਿਆ ਹੀ ਨਹੀਂ ਸੀ। ਚਾਚੀ ਕਹਿੰਦੀ, ਦੰਦਾਂ ਦਾ ਸਾਈਜ਼ ਤਾਂ ਵੱਡਾ ਆ ਗਿਆ, ਪਰ ਮੂੰਹ ਛੋਟਾ ਹੀ ਪਿਆ। ਹੱਸ-ਹੱਸ ਕੇ ਪਿੰਡ ਦੇ ਬੱਚੇ ਵੀ ਕਹਿੰਦੇ, ਚਾਚਾ, ਦੰਦ ਹੁਣ ਬਾਹਰ ਨਾ ਕੱਢੀਂ, ਕੋਈ ਚੱਕ ਕੇ ਲੈ ਜੂ। ਚਾਚਾ ਜੀ ਨੇ ਨਵੇਂ ਦੰਦ ਲਾਏ ਤੇ ਸਿੱਧਾ ਭੰਗੜਾ ਪਾਉਣ ਲੱਗੇ ਅਤੇ ਕਹਿੰਦੇ, ਓਏ ਟਿਕਟੌਕ ਤੇ ਵੀ Viral ਹੋ ਜਾਣਾ ਏ ਮੈਂ। ਉਹਨਾਂ ਨੇ ਦੰਦ ਮੂੰਹ 'ਚ ਪਾ ਕੇ ਟਿਕਟੌਕ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਕਦੇ ਭੰਗੜਾ, ਕਦੇ ਕੁਕੜੂਕੂ ਤੇ ਕਦੇ ਰੋਟੀ ਖਾਂਦੇ ਹੋਏ ਰੌਲਾ। ਹਰ ਵੀਡੀਓ 'ਚ ਦੰਦ ਚਮਕਦੇ ਸਨ। ਬੱਚੇ ਕਹਿੰਦੇ, ਚਾਚਾ ਜੀ, ਦੰਦਾਂ ਦੀ ਚਮਕ ਸਾਹਮਣੇ ਤਾਂ ਰਿੰਗ ਲਾਈਟ ਵੀ ਫੇਲ ਏ। ਚਾਚਾ ਜੀ ਹੱਸ-ਹੱਸ ਕੇ ਐਵੇਂ ਹਵਾ ਵਿੱਚ ਉੱਡ ਰਹੇ ਸਨ ਕਿ ਦੰਦ ਵੀ ਬੇਚਾਰੇ ਚਾਹ ਵਿੱਚ ਡਿੱਗ ਗਏ। ਚਾਚੀ ਕਹਿੰਦੀ, ਹੁਣ ਕੀ ਦੰਦਾਂ ਨੂੰ ਚਾਹ ਦੀ ਮਿਠਾਸ ਚਾਹੀਦੀ ਸੀ। ਪਾਸੇ ਖੜ੍ਹਾ ਮੁੰਡਾ ਕਹਿੰਦਾ, ਚਾਚਾ ਜੀ, ਦੰਦਾਂ ਲਈ ਤੈਰਾਕੀ ਕੋਰਸ ਵੀ ਲੈ ਲਓ ਜੀ। ਦੂਜਾ ਮੁੰਡਾ ਕਹਿੰਦਾ, ਇਹ ਦੰਦ ਵੀ ਤੁਹਾਡੇ ਵਰਗੇ ਹੋ ਗਏ ਨੇ ਚਾਚਾ ਜੀ, ਕਦੇ ਵੀ ਨੱਚ ਪੈਂਦੇ ਨੇ। ਅਗਲੇ ਦਿਨ ਪਿੰਡ ਵਿੱਚ ਕਬੂਤਰ ਨਿਊਜ਼ ਚੈਨਲ ਆਇਆ ਤੇ ਚਾਚਾ ਜੀ ਦੇ ਦੰਦਾਂ ਦੀ ਬ੍ਰੇਕਿੰਗ ਨਿਊਜ਼ ਬਣਾ ਦਿੱਤੀ। ਚਾਚਾ ਜੀ ਦੇ ਨਵੇਂ ਦੰਦ Viral ਹੋ ਗਏ ਨੇ। ਲੋਕ ਕਹਿੰਦੇ, ਇਹ ਦੰਦ ਚਮਕਦੇ ਨਹੀਂ, ਸੁਪਰਸਟਾਰ ਬਣਾ ਦਿੰਦੇ ਨੇ। ਚਾਚੀ ਕਹਿੰਦੀ, ਹੁਣ ਦੰਦਾਂ ਨੂੰ ਵੀ ਆਟੋਗ੍ਰਾਫ ਦੇਣਾ ਪੈਣਾ ਏ। ਚਾਚਾ ਚਾਚੀ ਦੋਵੇਂ ਹੱਸ-ਹੱਸ ਕੇ ਖੁਸ਼ ਹੋ ਰਹੇ ਸਨ ਤੇ ਚਾਚੀ ਕਹਿੰਦੀ, ਦੰਦ ਤਾਂ ਕੱਪ 'ਚ ਪਏ ਨੇ। ਹੱਸਦੇ ਹੋਏ ਲਾਗੇ ਖੜ੍ਹਾ ਮੁੰਡਾ ਕਹਿੰਦਾ, ਜਿੰਨਾ ਇਹ ਦੰਦਾਂ ਨੇ ਰੌਲਾ ਪਾਇਆ ਸੀ, ਹੁਣ ਸੌਂਦੇ ਵੀ ਕੱਪ 'ਚ ਹੀ ਨੇ। ਚਾਚਾ ਹੱਸ ਕੇ ਕਹਿੰਦਾ, ਕੋਈ ਗੱਲ ਨਹੀਂ, ਦੰਦ ਵੀ ਅੱਜਕੱਲ੍ਹ ਵਾਈਫਾਈ ਵਰਗੇ ਨੇ, ਕਦੇ ਕਨੈਕਟ, ਕਦੇ ਡਿਸਕਨੈਕਟ। ਜੇ ਹੱਸ ਪਏ ਹੋ ਤਾਂ ਇੱਕ ਲਾਈਕ ਤੇ ਫੋਲੋ ਤਾਂ ਪੱਕਾ ਬਣਦਾ ਏ ਜੀ।